P B Today channel ਤੇ ਤੁਹਾਡਾ ਸਵਾਗਤ ਹੈ। ਬੀਤੀ ਰਾਤ ਚੋਰਾਂ ਨੇ ਬੰਗਾ ਮੁੱਖ ਮਾਰਗ ਤੇ ਤਿੰਨ ਵੱਖ-ਵੱਖ ਮੈਡੀਕਲ ਸਟੋਰਾਂ ਅਤੇ ਨਜ਼ਦੀਕੀ ਪੈਂਦੇ ਪਿੰਡ ਜਿੰਦੋਵਾਲ ਵਿਖੇ ਇੱਕ ਘਰ ਵਿੱਚੋਂ ਨਕਦੀ ਸਮੇਤ ਕੀਮਤੀ ਸਮਾਨ ਚੋਰੀ ਕਰ ਲਿਆ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਮੀਤ ਮੈਡੀਕਲ ਹਾਲ ਦੇ ਮਾਲਕ ਪ੍ਰਦੀਪ ਕੁਮਾਰ ਨੇ ਦੱਸਿਆ ਕਿ ਉਹ ਰੋਜ਼ਾਨਾ ਦੀ ਤਰ੍ਹਾਂ ਆਪਣੀ ਦੁਕਾਨ ਨੂੰ ਬੰਦ ਕਰਕੇ ਘਰ ਗਏ ਸਨ, ਜਿਨ੍ਹਾਂ ਨੂੰ ਰਾਤ ਸਵਾ ਦੋ ਵਜੇ ਦੇ ਕਰੀਬ ਕਿਸੇ ਨੇ ਫੋਨ ਤੇ ਦੱਸਿਆ ਕਿ ਉਹਨਾਂ ਦੀ ਦੁਕਾਨ ਦਾ ਸ਼ਟਰ ਖੁੱਲ੍ਹਾ ਹੈ। ਉਹਨਾਂ ਨੇ ਤੁਰੰਤ ਦੁਕਾਨ ਤੇ ਆ ਕੇ ਦੇਖਿਆ ਕਿ ਚੋਰਾਂ ਵੱਲੋਂ ਉਹਨਾਂ ਦੀ ਦੁਕਾਨ ਦਾ ਸ਼ਟਰ ਤੋੜਿਆ ਹੋਇਆ ਸੀ ਅਤੇ ਗੱਲੇ ਵਿੱਚ ਪਈ ਤੀਹ ਹਜ਼ਾਰ ਰੁਪਏ ਦੇ ਕਰੀਬ ਨਕਦੀ ਚੋਰੀ ਹੋ ਚੁੱਕੀ ਸੀ। ਇਸੇ ਤਰ੍ਹਾਂ ਸਿਵਲ ਹਸਪਤਾਲ ਦੇ ਸਾਹਮਣੇ ਪੈਂਦੀ ਮੋਹਨ ਮੈਡੀਕੋਜ਼ ਨਾਮੀ ਦੁਕਾਨ ਦਾ ਸ਼ਟਰ ਤੋੜ ਕੇ ਦੁਕਾਨ ਅੰਦਰ ਚੋਰੀ ਕੀਤੀ ਗਈ ਅਤੇ ਦੁਕਾਨ ਦੇ ਮਾਲਕ ਸੌਰਵ ਸਿੰਘ ਨੇ ਦੱਸਿਆ, ਉਸ ਨੂੰ ਰਾਤ ਸਾਢੇ ਤਿੰਨ ਵਜੇ ਦੇ ਕਰੀਬ ਬੰਗਾ ਪੁਲਿਸ ਨੇ ਫੋਨ ਕਰਕੇ ਦੱਸਿਆ ਕਿ ਉਹਨਾਂ ਦੀ ਦੁਕਾਨ ਦਾ ਸ਼ਟਰ ਟੁੱਟਾ ਹੋਇਆ ਹੈ ਤੇ ਜਦੋਂ ਉਹਨਾਂ ਨੇ ਦੁਕਾਨ ਤੇ ਆ ਕੇ ਦੇਖਿਆ ਤਾਂ ਚੋਰਾਂ ਵੱਲੋਂ ਦੁਕਾਨ ਦਾ ਸ਼ਟਰ ਤੋੜ ਕੇ ਕਿਰਾਇਆ ਦੇਣ ਲਈ ਰੱਖੀ ਗਈ ਬਾਈ ਹਜ਼ਾਰ ਰੁਪਏ ਦੀ ਨਕਦੀ ਅਤੇ ਹੋਰ ਕੀਮਤੀ ਸਮਾਨ ਚੋਰੀ ਕੀਤਾ ਹੋਇਆ ਸੀ। ਇੱਥੇ ਹੀ ਬਸ ਨਹੀਂ, ਚੋਰਾਂ ਨੇ ਇੰਦਰ ਦੇਵ ਐਂਡ ਸੰਸ ਨਾਮੀ ਮੈਡੀਕਲ ਦੀ ਦੁਕਾਨ ਨੂੰ ਨਿਸ਼ਾਨੇ ਤੇ ਲੈਂਦਿਆਂ ਦੁਕਾਨ ਦਾ ਸ਼ਟਰ ਤੋੜ ਕੇ ਦੁਕਾਨ ਅੰਦਰ ਪਈ ਨਕਦੀ ਚੋਰੀ ਕੀਤੀ। ਇਸ ਦੁਕਾਨ ਦੇ ਮਾਲਕ ਵਿਕਾਸ ਚੋਪੜਾ ਨੇ ਦੱਸਿਆ ਕਿ ਉਹਨਾਂ ਨੂੰ ਦੇਰ ਰਾਤ ਬੰਗਾ ਪੁਲਿਸ ਦੇ ਕਰਮਚਾਰੀਆਂ ਨੇ ਫੋਨ ਕਰਕੇ ਚੋਰੀ ਹੋ ਜਾਣ ਬਾਰੇ ਦੱਸਿਆ ਅਤੇ ਜਦੋਂ ਦੁਕਾਨ ਤੇ ਆ ਕੇ ਦੇਖਿਆ ਤਾਂ ਗੱਲੇ ਵਿੱਚੋਂ ਵੀਹ ਤੋਂ ਪੱਚੀ ਹਜ਼ਾਰ ਰੁਪਏ ਦੇ ਕਰੀਬ ਨਕਦੀ ਚੋਰੀ ਹੋ ਚੁੱਕੀ ਸੀ। ਦੁਕਾਨ ਅੰਦਰ ਲੱਗੇ ਸੀਸੀਟੀਵੀ ਵਿੱਚ ਕੈਦ ਹੋਈਆਂ ਫੋਟੋਆਂ ਮੁਤਾਬਿਕ ਦੋ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਸਨ ਅਤੇ ਚਾਰ ਮਿੰਟ ਦੇ ਅੰਦਰ ਹੀ ਸ਼ਟਰ ਤੋੜ ਕੇ ਚੋਰੀ ਕਰਕੇ ਫਰਾਰ ਹੋ ਗਏ। ਇਸੇ ਤਰ੍ਹਾਂ ਚੋਰਾਂ ਨੇ ਨਜ਼ਦੀਕੀ ਪੈਂਦੇ ਪਿੰਡ ਜਿੰਦੋਵਾਲ ਵਿਖੇ ਇੱਕ ਘਰ ਦੀ ਗਰਿੱਲ ਨੂੰ ਪੁੱਟ ਕੇ ਘਰ ਅੰਦਰ ਪਈ ਚਾਰ ਹਜ਼ਾਰ ਰੁਪਏ ਦੀ ਨਕਦੀ ਅਤੇ ਢਾਈ ਤੋਲੇ ਸੋਨੇ ਦੇ ਗਹਿਣੇ ਚੋਰੀ ਕਰ ਲਏ। ਘਰ ਦੀ ਮਾਲਕਣ ਮਨਜੀਤ ਕੌਰ ਨੇ ਦੱਸਿਆ ਕਿ ਉਹ ਬੀਤੀ ਰਾਤ ਆਪਣੇ ਘਰ ਅੰਦਰ ਆਪਣੇ ਪੁੱਤਰ ਨਾਲ ਕਮਰੇ ਅੰਦਰ ਸੁੱਤੀ ਪਈ ਸੀ ਅਤੇ ਕੂਲਰ ਦੀ ਆਵਾਜ਼ ਦਾ ਫਾਇਦਾ ਚੁੱਕਦੇ ਹੋਏ ਚੋਰ ਉਹਨਾਂ ਦੀ ਘਰ ਦੀ ਕੰਧ ਵਿੱਚ ਲੱਗੀ ਗਰਿੱਲ ਨੂੰ ਪੁੱਟ ਕੇ ਘਰ ਅੰਦਰ ਦਾਖਲ ਹੋਏ ਅਤੇ ਫਰੋਲਾ ਫਰਾਲੀ ਕਰਨ ਉਪਰੰਤ ਕਮਰੇ ਵਿੱਚ ਪਿਆ ਇੱਕ ਲੋਹੇ ਦਾ ਛੋਟਾ ਟਰੰਕ ਵੀ ਚੁੱਕ ਕੇ ਲੈ ਗਏ, ਜੋ ਉਹਨਾਂ ਨੂੰ ਸਵੇਰੇ ਘਰ ਨਜ਼ਦੀਕ ਪੈਂਦੇ ਖੇਤਾਂ ਵਿੱਚੋਂ ਮਿਲਿਆ, ਜਿਸ ਵਿੱਚ ਸੋਨੇ ਦੇ ਗਹਿਣੇ ਅਤੇ ਚਾਰ ਹਜ਼ਾਰ ਰੁਪਏ ਦੇ ਕਰੀਬ ਨਕਦੀ ਰੱਖੀ ਹੋਈ ਸੀ। ਪੁਲਿਸ ਵੱਲੋਂ ਚੋਰਾਂ ਨੂੰ ਫੜਨ ਲਈ ਫਿੰਗਰਪ੍ਰਿੰਟ ਦੀਆਂ ਮਾਹਿਰ ਟੀਮਾਂ ਅਤੇ ਸੀਸੀਟੀਵੀ ਕੈਮਰਿਆਂ ਦਾ ਸਹਾਰਾ ਲਿਆ ਜਾ ਰਿਹਾ ਹੈ। ਇੱਕ ਹੀ ਰਾਤ ਵਿੱਚ ਹੋਈਆਂ ਚਾਰ ਚੋਰੀਆਂ ਕਾਰਨ ਬੰਗਾ ਨਿਵਾਸੀਆਂ ਵਿੱਚ ਦਹਿਸ਼ਤ ਦਾ ਮਾਹੌਲ ਵੇਖਣ ਨੂੰ ਮਿਲ ਰਿਹਾ ਹੈ। ਤੁਸੀਂ ਦੇਖ ਰਹੇ ਹੋ senior staff reporter Rakesh Arora ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਕੀ ਨਾਮ ਤੁਹਾਡਾ?
ਮੇਰਾ ਨਾਮ ਸੌਰਵ ਸਿੰਘ ਹੈ।
ਅਹ ਸੌਰਵ, ਕੀ ਘਟਨਾ ਵਾਪਰੀ ਹੈ? ਕਾਹਦੀ ਦੁਕਾਨ ਤੁਹਾਡੀ?
ਮੇਰੀ ਮੈਡੀਕਲ ਸ਼ਾਪ ਹੈ ਜੀ।
ਕਿੱਥੇ?
ਮੇਨ ਰੋਡ ਸਿਵਲ ਹਸਪਤਾਲ ਦੇ ਸਾਹਮਣੇ।
ਅਹ ਕੀ ਹੋਇਆ ਤੁਹਾਡੀ ਦੁਕਾਨ ਤੇ?
ਰਾਤੀ ਮੈਨੂੰ ਫੋਨ ਆਇਆ ਸਾਢੇ ਤਿੰਨ ਵਜੇ ਪੁਲਿਸ ਵਾਲਿਆਂ ਦਾ ਕਿ ਤੁਹਾਡਾ ਸ਼ਟਰ ਪੱਟ ਦਿੱਤਾ, ਚੋਰੀ ਹੋ ਗਈ ਆ।
ਤੇ ਫਿਰ ਮੈਂ ਆ ਕੇ ਦੇਖਿਆ ਕੋਈ ਸਾਢੇ ਚਾਰ ਪੰਜ ਵਜੇ ਤੇ ਕੈਸ਼ ਲੈ ਗਏ ਸੀ ਕੱਢ ਕੇ ਸਾਰਾ।
ਕਿੰਨਾ ਕੁ ਸੀਗਾ ਕੈਸ਼?
ਕੈਸ਼ ਅਰਾਊਂਡ ਵੀਹ ਹਜ਼ਾਰ ਸੀਗਾ।
ਵੀਹ ਹਜ਼ਾਰ ਦੇ ਲਗਭਗ।
ਹਾਂਜੀ।
ਅਹ ਸ਼ਨੀਵਾਰ ਰਾਤ ਹੋਈ ਕਿ ਐਤਵਾਰ ਦੀ ਰਾਤ ਹੋਈ ਆ ਚੋਰੀ?
ਐਤਵਾਰ ਦੀ ਰਾਤ ਹੋਈ।
ਐਤਵਾਰ ਦੀ ਰਾਤ ਹੋਈ ਆ, ਕਰੀਬ ਕਿੰਨੇ ਕੁ ਵਜੇ?
ਇੱਕ ਤੇਤੀ, ਇੱਕ ਵੱਜ ਕੇ ਤੇਤੀ ਮਿੰਟ।
ਇੱਕ ਤੇਤੀ ਦੇ ਨੇੜੇ। ਵੀਹ ਹਜ਼ਾਰ ਇੱਥੇ ਪਿਆ ਸੀ ਜਾਂ ਉਹ ਦਵਾਈਆਂ ਦਵਾਈਆਂ ਦੇ ਬਟੇ ਹੋਏ ਸੀ?
ਨਹੀਂ, ਮੈਂ ਕਿਸੇ ਦੇ ਦੇਣੇ ਸੀ ਪੈਸੇ, ਉਹਨਾਂ ਨੇ ਲੈ ਕੇ ਰੱਖੇ ਹੋਏ ਸੀਗੇ ਤੇ ਮੇਰੇ ਕੋਲ ਵੱਡੇ ਸੀ ਜਿਹੜੇ ਮੇਰੇ ਆਪਣੇ ਉਹ ਵੀ ਪਏ ਸੀਗੇ, ਇਕੱਠੇ ਪਏ ਸੀਗੇ ਇੱਦਾਂ ਕਰਕੇ।
ਤੇ ਪੁਲਿਸ ਨੂੰ ਰਿਪੋਰਟ ਦਿੱਤੀ ਆ?
ਨਹੀਂ, ਪੁਲਿਸ ਵਾਲੇ ਆਏ ਸੀ, ਫੋਟੋ ਵਗੈਰਾ ਖਿੱਚ ਕੇ ਲੈ ਗਿਆ, ਰਿਪੋਰਟ ਤਾਂ ਜੀ ਕੋਈ ਅਫੀਸ਼ੀਅਲੀ ਦਿੱਤੀ ਨਹੀਂ।
ਕੀ ਨਾਂ ਤੁਹਾਡਾ?
ਮੇਰਾ ਸਰ ਪ੍ਰਦੀਪ ਕੁਮਾਰ।
ਪ੍ਰਦੀਪ।
ਹਾਂਜੀ।
ਅ, ਪ੍ਰਦੀਪ ਜੀ, ਕਿਹੜੀ ਦੁਕਾਨ ਦਾ ਕੀ ਨਾਂ ਤੁਹਾਡੇ?
ਮੀਤ ਮੈਡੀਕਲ ਸਟੋਰ 'ਚ।
ਇਹ ਕੀ ਚੋਰੀ ਹੋਈ ਇੱਥੇ?
ਸਰ, ਚੇਨ ਸੀਗੀਆਂ, ਦਸ ਦੇ ਸੀਗੇ, ਪੰਜ ਦੇ ਸੀਗੇ, ਸਿੱਕੇ ਸੀਗੇ, ਜਿੱਦਾਂ ਛੋਟੇ ਨੋਟ ਸੀਗੇ, ਉਹ ਸਾਰਾ ਕੁਛ ਹੀ ਚੱਕ ਲਏ।
ਕਿ ਕਿੰਨਾ ਕੁ ਸੀ ਅੰਦਾਜ਼ਾ?
ਤੀਹ ਕੁ ਹਜ਼ਾਰ ਰੁਪਈਆ ਸੀਗਾ।
ਤੇ ਕੋਈ ਦਵਾਈਆਂ ਵਗੈਰਾ ਵੀ ਲੈ ਕੇ ਗਏ?
ਨਹੀਂ, ਮੈਡੀਸਨ ਨੂੰ ਜੀ ਹੱਥ ਨਹੀਂ ਲਾਇਆ ਜੀ।
ਪੈਸੇ ਹੀ ਲੈ ਕੇ ਗਏ ਇਕੱਲੇ?
ਹਾਂਜੀ, ਕੈਸ਼ ਹੀ ਲੈ ਕੇ ਗਏ। ਗੱਲੇ ਸਾਰੇ ਖੁੱਲ੍ਹੇ ਹੋਏ ਸੀਗੇ। ਜਦੋਂ ਕਿ ਮੈਂ ਸਵਾ ਕੁ ਦੋ ਵਜੇ ਆਇਆ ਤਾਂ ਸਾਰੇ ਗੱਲੇ ਖੁੱਲ੍ਹੇ ਹੋਏ ਸੀਗੇ, ਇਕੱਲਾ ਇਕੱਲਾ ਦਰਾਜ ਚੈੱਕ ਕਰ ਚੈੱਕ ਕਰਕੇ ਲੈ ਕੇ ਗਏ ਉਹ।
ਤੁਸੀਂ ਸਵਾ ਦੋ ਵਜੇ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ?
ਮੈਨੂੰ ਜੀ ਕਾਲ ਆਈ ਸਾਹਮਣੇ ਉੱਥੋਂ ਰੋਡ ਤੋਂ, ਮੁੰਡੇ ਸੀਗੇ ਥੋੜ੍ਹਾ ਜਿਹਾ ਸ਼ਹਿਰ 'ਚ ਆਉਣ ਲੱਗੇ, ਉਹ ਸਾਹਮਣੇ ਘਰ, ਅਤੇ ਉਹਨੇ ਫੋਨ ਕੀਤਾ ਵੀ ਤੁਹਾਡਾ ਸ਼ਟਰ ਖੁੱਲ੍ਹਾ ਹੈ ਜੀ, ਆ ਕੇ ਦੇਖੋ।
ਹਾਂਜੀ।
ਮੈਨੂੰ ਫਿਰ ਤਾਂ ਮੌਕੇ 'ਤੇ ਆਉਣਾ ਪਿਆ।
ਤੇ ਫਿਰ ਅਹ, ਕਿਹੜਾ ਪਿੰਡ ਤੁਹਾਡਾ?
ਸਾ- ਸ਼ਹਿਰ ਦੇ ਆ ਜੀ। ਆਹ ਕ੍ਰਿਸ਼ਨ ਨਗਰ ਮੁਹੱਲਾ।
ਅੱਛਾ, ਸ਼ਹਿਰ। ਹਾਂਜੀ। ਤੇ ਤੀਹ ਤੀਹ ਕੁ ਹਜ਼ਾਰ ਦਾ ਪੁਲਿਸ ਨੂੰ ਦੇਤੀ ਰਿਪੋਰਟ?
ਹਾਂਜੀ, ਪੁਲਿਸ ਰਿਪੋਰਟ ਰਾਤ ਹੀ ਕਰਾਇਆ ਸੀਗਾ ਇੱਕ ਵਾਰੀ ਤਾਂ ਮੈਂ ਜਾ ਕੇ।
ਠੀਕ ਹੈ।
ਹਾਂਜੀ, ਸ਼ਟਰ ਮਤਲਬ ਕਿ ਮੇਨ ਰੋਡ ਤੋਂ ਕੰਮ ਹੋਣਾ ਬਹੁਤ ਵੱਡੀ ਗੱਲ ਹੈ ਜੀ।
ਇਹ ਤਿੰਨੇ ਮੈਡੀਕਲ ਦੁਕਾਨਾਂ ਜਿਹੜੀਆਂ ਲੁੱਟੀਆਂ ਗਈਆਂ।
ਹਾਂਜੀ ਸਰ।
ਅਹ, ਚੋਰੀ ਹੋਈ ਹੈ, ਪਤਾ ਲੱਗਾ?
ਹਾਂਜੀ।
ਕੀ ਕੀ ਲੈ ਗਏ?
ਮੇਰਾ ਢਾਈ ਕੁ ਤੋਲੇ ਸੋਨਾ ਸੀ, ਬਾਕੀ ਸਾਰਾ ਕੁਛ ਖਲਾਰਾ ਪਾ ਗਏ, ਨਹੀਂ ਕੁਛ ਮਿਲਿਆ।
ਹੂੰ।
ਤੇ ਪੰਜ ਛੇ ਕੁ ਹਜ਼ਾਰ ਰੁਪਈਆ ਹੋਊਗਾ, ਉਹ ਤਾਂ ਥੋੜ੍ਹਾ ਥੋੜ੍ਹਾ ਬਟੂਆਂ ਦੇ ਵਿੱਚ।
ਤੇ ਕਿੱਦਾਂ ਉਹਨਾਂ ਨੇ ਕੋਈ ਅਮ, ਚੋਰੀ ਕੀਤੀ ਹੈ?
ਚੋਰੀ ਤਾਂ ਪਤਾ ਨਹੀਂ ਪਿਛਲੇ ਪਾਸੇ ਦੇ ਆਏ ਆ, ਦਰਵਾਜ਼ੇ ਸਾਰੇ ਸਾਡੇ ਖੁੱਲ੍ਹੇ ਸੀਗੇ, ਤਾਂ ਮਤਲਬ ਅੰਦਰੋਂ ਨਹੀਂ ਕੁੰਡੀਆਂ ਲਾਈਆਂ। ਮੈਂ ਤਾਂ ਦਿਮਾਗ 'ਚ ਗੱਲ ਨਹੀਂ ਲਿਆਂਦੀ ਤੇ ਮੈਂ ਤਾਂ ਮੈਂ ਸਵੇਰੇ ਉੱਠੀ ਤਾਂ ਮੈਂ ਦਰਵਾਜ਼ਾ ਖੋਲ੍ਹਾਂ ਤੇ ਮਤਲਬ ਦਰਵਾਜ਼ਾ ਖੁੱਲ੍ਹਿਆ ਨਹੀਂ, ਤੇ ਫਿਰ ਅਸੀਂ ਬਾਹਰ ਨੂੰ ਹੌਲੀ ਹੌਲੀ ਦੇਖਿਆ, ਘੁੰਮਿਆ, ਤੇ ਉਹ ਬਾਹਰ ਪੌੜੀ ਪਈ ਦੀ ਸੀ ਲੱਕੜੀ ਦੀ, ਤੇ ਉਹਦੇ ਕੋਲ ਗਰਿੱਲ ਪੱਟੀ ਪਈ, ਸ਼ੀਸ਼ਾ ਭੰਨਿਆ ਹੋਇਆ ਸੀ, ਤੇ ਉਹ ਪਿੱਛੇ ਦੀ ਆਏ ਤਾਂ ਪਿੱਛੇ ਨੂੰ ਵਾਪਸ ਮੁੜ ਗਏ।
ਸੋਨਾ ਕਾਹਦੇ ਵਿੱਚ ਰੱਖਿਆ ਸੀਗਾ ਤੁਸੀਂ?
ਹਾਂਜੀ, ਡੱਬੇ 'ਚ ਸੀ, ਪਿੱਤਲ ਦੇ 'ਚ, ਤੇ ਇੱਧਰ ਰੁਮਾਲ 'ਚ ਬੰਨ੍ਹ ਕੇ ਤੇ ਲਿਫਾਫੇ 'ਚ ਪਾ ਕੇ ਇੱਦਾਂ ਟਰੰਕ 'ਚ ਸੀ।
ਟਰੰਕ ਦੇ ਵਿੱਚ। ਉਹ ਟਰੰਕ ਲੈ ਗਏ ਚੱਕ ਕੇ ਨਾਲ?
ਟਰੰਕ ਇੱਦਾਂ ਹੀ ਲੈ ਗਏ ਚੁੱਕ ਕੇ ਬਾਹਰ ਖੇਤਾਂ 'ਚ ਨੂੰ।
ਖੇਤਾਂ 'ਚ ਲਿਆ ਕੇ ਉਹਨਾਂ ਨੇ ਭੰਨਿਆ ਪਿਆ।
ਹਾਂਜੀ।
ਪਤਾ ਲੱਗਦਾ ਕਿ ਕੋਈ ਸ਼ੱਕ ਸ਼ੁੱਕ ਹੈਗੀ ਕਿਸੇ ਤੇ?
ਨਹੀਂ, ਸ਼ੱਕ ਤਾਂ ਮੈਨੂੰ ਮੇਰੇ ਘਰ ਇੱਦਾਂ ਕੋਈ ਨਹੀਂ ਆਇਆ ਹੈਗਾ, ਨਾ ਸਾਡੇ ਇੱਦਾਂ ਕੋਈ ਆਉਂਦਾ, ਅੰਦਰ ਜਾਂਦਾ ਨਹੀਂ ਕੋਈ ਪਿੱਛੇ ਤੇ, ਜੇ ਆਇਆ ਤਾਂ ਇੱਥੇ ਹੀ ਬੈਠਾਂਗੇ, ਇੱਥੋਂ ਹੀ ਚੱਲ ਜਾਂਦੇ।
ਠੀਕ।